ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ। ਜਿਉ ਮਾ ਧਿਆਨ ਮੈ ਮਾਰਗ ਪਾਵੈ, ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ। ਤਿਉ ਸੰਤਨ ਕੀ ਵਾਚੋ ਧੂਰ, ਨਾਨਕ ਕੀ ਹਰ ਲੋਚਾ ਪੂਰ। ਮਨ ਮੂਰਖ ਕਾਹੇ ਵਿਰਲਾਈਐ, ਪ੍ਰਭੂ ਲਿਖੇ ਕਾ ਲਿਖਿਆ ਪਾਈਐ। ਦੋਖ ਸੋਖ ਪ੍ਰਭ ਦੇਵਨਹਾਰ, ਵਰਤਿਆ ਤੂੰ ਤਿਸੈ ਚਿਤਾਰ। ਜੋ ਕੁਛ ਕਰੈ ਸੋਈ ਸੁਖ ਮਾਨ, ਭੁੱਲਾ ਕਾਹੇ ਵਿਸਰੈ ਆਚਾਰ।
ਹੱਸ ਕਿਉਂ ਰਹੀ ਹੈ? ਨਾ ਬਣਾਵਾਂ? ਐਨੇ ਕੇਲੇ ਖਾਏਂਗੀ?
ਨਹੀਂ, ਸੇਵਾ ਕਰ ਰਹੀ ਹਾਂ।
ਐਨੇ ਕੇਲੇ ਖਾ ਲਏਗੀ? ਅੱਛਾ, ਤਾਂ ਕੀ ਹੋ ਗਿਆ? ਆਂਟੀ ਕਹਿੰਦੇ ਹੁੰਦੇ ਆ ਦੋ ਖਾਣੇ ਚਾਹੀਦੇ ਆ।
ਪਿੱਛੋਂ ਦਰਵਾਜ਼ਾ ਸਪੈਸ਼ਲ ਖੋਲ੍ਹਣ ਦੀ।
ਕੀ ਹੋਇਆ?
ਜੋਤੀ ਦਰਵਾਜ਼ਾ ਖੋਲ੍ਹ।
ਕੌਣ?
ਨਹੀਂ, ਪਰਮਿੰਦਰ।
ਇਹਨੂੰ ਆਦਤ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੋ। ਚਲ ਫਤਿਹ ਬੁਲਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਫਤਿਹ। ਚਲੋ, happy birthday.
Thank you.
Heart ਬਣਾ ਰਹੇ, ਹਾਰਟ। Thank you. ਇਹ ਕਿਹਦਾ ਹਾਰਟ ਹੈ? ਹਾਰਟ ਕਹਿ ਰਹੀ ਆ। ਦਿਲ ਕਿਹਦਾ, ਮੰਮੀ ਦਾ, ਪਾਪਾ ਦਾ ਹੈ?
ਲਓ ਜੀ, ਆਏ ਆ ਪਟਿਆਲੇ ਬੱਸ ਅੱਡੇ ਤੇ। ਸਮਾਨ ਦਿੱਲੀ ਤੋਂ ਮੰਗਾਇਆ ਸੀ, ਚਾਦਰਾਂ, ਪਰਦੇ ਐ ਤੇ ਲਾਈਟਾਂ ਵਗੈਰਾ ਸੁਰਜੀਤ ਨੇ ਲੈ ਕੇ ਭੇਜੀਆਂ ਨੇ। ਸੁਰਜੀਤ ਨੂੰ ਕਿਹਾ ਸੀ ਲੈ ਦੇ, ਤੇ ਉਹਨੇ ਬੱਸ ਤੇ ਚੜ੍ਹਾਤੀਆਂ ਨੇ ਤੇ ਲੈਣ ਵਾਸਤੇ ਹੁਣ ਦਿੱਲੀ ਤੋਂ ਆ ਗਈ ਹੈ ਬੱਸ। ਫਿਰ ਮੈਂ ਹੁਣ ਲੈਣ ਆਇਆ ਸਮਾਨ ਸੰਪਟ ਪਾਠ ਵਾਸਤੇ।
ਕਥ ਕਥਾ ਸੁਖਵੰਤੀ, ਸੁਭ ਲਵਿ ਪਾਪ ਲਹੰਤੀ, ਹਰ ਹੋ ਹੋ ਲਿਖਤ ਲਿਖੰਤੀ। ਰਹਾਉ। ਹਰ ਕਿਰਤ ਕਲ ਜੁਗ ਵਿੱਚ ਉਤਮ, ਮਤ ਗੁਰਮਤਿ ਕਥਾ ਭਜੰਤੀ। ਜਿਨ ਜਨ ਸੁਣੀ ਮੰਨੀ ਹੈ, ਜਿਨ ਜਨ ਤਿਸ ਜਨ ਕੈ ਹਉ ਗੁਰ ਮਾਨੰਤੀ। ਹਰ ਕਥ ਕਥਾ ਕਾ ਜਿਨ ਰਸ ਚਾਖਿਆ, ਤਿਸ ਜਨ ਸਭ ਭੁਖ ਲਹੰਤੀ।
ਜੋ ਮੰਦਰ ਕੋ ਪ੍ਰਕਾਸ਼ ਸੁਣੈ ਸੁਣ ਦਿਓ ਪਖਾਨ, ਨਾਮ ਚੜ ਤਰੈ ਪ੍ਰਾਣੀ, ਗੁਰ ਚਰਨ ਲਗਤ ਨਿਸਤਰੈ। ਜਿਉ ਅੰਧਕਾਰ ਦੀਪਕ ਪਰਵਾਸ, ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ। ਜਿਉ ਮਾ ਧਿਆਨ ਮੈ ਮਾਰਗ ਪਾਵਾ, ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵਾ। ਤਿਉ ਸੰਤਨ ਕੀ ਵਾਛੋ ਧੂਰ, ਨਾਨਕ ਕੀ ਹਰ ਲੋਚਾ ਕੂਰ। ਮਨ ਮੁਰ ਕਾਹੇ ਵਿਰਲਾਈਐ, ਪ੍ਰਭ ਲਿਖੇ ਕਾ ਲਿਖਿਆ ਪਾਈਐ। ਦੋਖ ਸੋਗ ਪ੍ਰਭ ਦੇਵਨਹਾਰ, ਵਰਤਿਆ ਕਿਉ ਤਿਸੈ ਚਿਤਾਰ। ਜੋ ਕੁਛ ਕਰੈ ਸੋਈ ਸੁਖ ਮਾਨ, ਭੁੱਲਾ ਕਾਹੇ ਫਿਰੈ ਅਜਾਨ। ਕੌਣ ਵਾਸਤਾ ਤੇਰੈ ਸੰਗ, ਲਪਟ ਕਰਿਓ ਰਸ ਲੋਭੀ ਪਤੰਗ। ਰਾਮ ਨਾਮ ਜਪ ਹਿਰਦੇ ਮਾਹਿ, ਨਾਨਕ ਪਤ ਸੇਤੀ ਕਰ ਜਾਹੇ। ਜਿਸ ਵਕਰ ਕੋ ਲੈਣ ਤੁਮਾਹਿ, ਰਾਮ ਨਾਮ ਸੰਤਨ ਘਰ ਪਾਇਆ। ਤਜ ਅੰਗਾ ਲੇਹੁ ਮਨ ਮੋਲ, ਰਾਮ ਨਾਮ ਹਿਰਦੇ ਮੈਂ ਤੋਲ। ਲਾਲ ਪੇਖ ਸੰਤਾ ਸੰਗ ਚਾਲ, ਵਰਤਿਆ ਵਿਖਿਆ ਜੰਜਾਲ। ਧੰਨ ਧੰਨ ਕਹੈ ਸਭ ਕੋਇ, ਮੁਖ ਊਜਲ ਹਰ ਦਰਗਹਿ ਸੋਏ। ਇਹ ਵਪਾਰ ਵਿਰਲਾ ਵਾਪਾਰੈ, ਨਾਨਕ ਤਾਂ ਕੈ ਸਦ ਬਲਿਹਾਰੈ। ਚਰਨ ਸਾਧ ਕੇ ਧੋਤੇ ਪੀਓ, ਹਰ ਪ੍ਰਸਾਦ ਕੋ ਆਪਣਾ ਜੀਉ। ਸਾਧ ਕੀ ਧੂੜ ਕਰੋ ਇਸਨਾਨ, ਸਾਧ ਉਪਰ ਜਾਈਐ ਕੁਰਬਾਨ। ਸਾਧ ਸੇਵਾ ਬੜ ਭਾਗੀ ਪਾਈਐ, ਸਾਧ ਸੰਗ ਹਰ ਕੀਰਤਨ ਗਾਈਐ। ਅਨਕ ਬਿਗਨ ਤੇ ਸਾਧੂ ਰਾਖੈ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ। ਓਟ ਗਹੀ ਸੰਤੈ ਦਰ ਆਇਆ, ਸਰਬ ਸੂਖ ਨਾਨਕ ਤੈ ਪਾਇਆ। ਨਿਰਧੁਖ ਕੋ ਜੀਵਾਲਣਹਾਰ, ਭੁਖੇ ਕੋ ਦੇਵਤ ਆਧਾਰ। ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹੇ, ਪੁਰਬ ਲਿਖੇ ਕਾ ਲਹਿ ਨ ਪਾਏ। ਸਭ ਕਿਛ ਤਿਸ ਕਾ ਕਰਨੈ ਜੋਗ, ਤਿਸ ਬਿਨ ਦੂਸਰੋ ਨ ਹੋਗ। ਜਪ ਜਨ ਸਦਾ ਸਦਾ ਦਿਨ ਰੈਣੀ, ਸਤ ਨਿਰਮਲੇ ਕਰਨੀ। ਕਰ ਕਿਰਪਾ ਜਿਸ ਕੋ ਨਾਮ ਦੀਆ, ਨਾਨਕ ਸੋ ਜਨ ਨਿਰਮਲ ਥੀਆ। ਜਾ ਕੈ ਮਨ ਗੁਰ ਕੀ ਪਰਤੀਤ, ਤਿਸ ਜਨ ਆਵੈ ਪ੍ਰਭ ਚੀਤ। ਭਗਤ ਭਗਤ ਸੁਣੀਐ ਨਾਮ ਪ੍ਰਭ ਭਾਵ ਤੇ ਜਾਣੀ, ਕਰਮ ਕਰਮ ਤੇ ਸੰਜਮ ਆਪ, ਹੋਏ ਕੈ ਗੁਰ ਕੈ ਬਾਣੀ। ਜਪ ਨਾਨਕ ਦੁਆਰ ਗੁਰ ਨਾਮ ਸਤ ਨਾਮ ਸਤ ਪੀਰ ਤੇ ਅੰਤਰ ਕਰ ਗਿਆ। ਨਾਮ ਰਤਨ ਰਤਨ ਪਾਇਆ, ਤੇ ਜੀਵਨ ਮਈ ਰਤਨ। ਨਾਮ ਰਤਨ ਨਾਮ ਰਤਨ ਨਾਮ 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 ਮਾਨੇ ਕੋਟ ਬੈਠ ਸੋਚ ਨਾਮ ਕਾ ਨਾਨਕ ਜਨ ਕੈ ਸੁਖ ਲਾਭ। ਗੁਰੂ ਜਨ ਵਾਜ ਕਰਾ ਆਪਣੇ ਦਾਸ ਕਰੇ ਸੋ ਸਭ ਕਰੇ ਸੋ ਲਹੈ ਸਹਾਇ ਸੋ ਸਭ ਜਾਣੈ ਸੋ ਆਪਣੇ ਘਰ ਪਛਾਨੈ। ਸੱਚੀ ਮੈਂ ਕਾਮ ਲਗਾਨਾ ਸੰਸਾਰ ਕਰੇ ਤੁਮਨਾ ਜੋ ਹੈ ਪੂਰੇ ਪੂਰੇ ਕੋ ਨਾ ਪੂਰੇ ਨਾ ਪੂਰੇ। ਮਨ ਮੇਰੇ ਦੇ ਚੱਕੇ ਜੋਤ ਪਏ, ਆਪਣੇ ਮਨ ਪ੍ਰਭੂ ਜਾਤਾ ਸੋ ਸਰਬ ਲੋਕ ਕਾ ਦਾਤਾ। ਇਸ ਕੇ ਸਹਿ।
ਕਹਿ ਦੇਣਾ ਲਵਾਈ ਨੂੰ ਪਿੱਛੋਂ ਜੀ ਜਾ ਕੇ। ਫਿਰ ਉੱਤੋਂ ਸਾਈਡ ਲਵਾਈ।
ਪਤਾ ਨਹੀਂ ਲੱਗਦਾ ਮੇਰਾ ਕੀ, ਮੇਰਾ ਘਲਾਤਾ ਪਤਾ ਸੀ।
ਖੀਰ ਲੈ ਜਾਵਾਂ, ਖੀਰ ਲੈ ਰੋਟੀ ਲਾ ਦੀ।
ਇੱਕ ਡੋਂਗਾ ਬਚਿਆ, ਮੈਂ ਰੋਟੀ ਲਾਉਣ ਵਾਸਤੇ।
ਉਹ ਚ ਰੋਟੀ ਲਾ ਦੀ, ਇੱਧਰ ਲਾਈ ਖੀਰ ਇਹ।
ਹਾਂ, ਮੈਨੂੰ ਸਮਝ ਗਈ ਗਈ, ਖੀਰ ਗਈ, ਦਾਲ, ਮਟਰ ਪਨੀਰ, ਚਾਵਲ।
ਆ ਪਾ ਦੇ ਬਾਈ।
ਲੈ ਲੈ ਲੈ, ਆ ਪਾ ਲੈ ਥੋੜੇ ਜੇ।
ਹੱਸ ਕਿਉਂ ਰਹੀ ਹੈ? ਨਾ ਬਣਾਵਾਂ? ਐਨੇ ਕੇਲੇ ਖਾਏਂਗੀ?
ਨਹੀਂ, ਸੇਵਾ ਕਰਨੀ ਆ।
ਐਨੇ ਕੇਲੇ ਖਾ ਲਏਗੀ? ਅੱਛਾ, ਤਾਂ ਕੀ ਹੋ ਗਿਆ? ਆਂਟੀ ਕਹਿੰਦੇ ਹੁੰਦੇ ਆ ਦੋ ਖਾਣੇ ਚਾਹੀਦੇ ਆ। ਹਾਂ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗੀਆਂ ਵੀ ਆ ਫੌਜਾਂ। ਜਾਓ ਨਾ ਬਾਗਾ ਜੀ, ਘਰ ਜਾਓ, ਆਰਾਮ ਕਰੋ। ਕਿਹਨੂੰ ਲੈ ਕੇ ਜਾਣਾ ਨੇ? ਤੋੜਦਾ ਹੀ ਚੱਲ। ਸਭ ਪਤਾ ਹੈ, ਸਭ ਪਤਾ। ਲੋ ਜੀ, ਰੋਮੀ ਲੈ ਕੇ ਆਇਆ ਨਵੀਆਂ ਲਾਈਟਾਂ ਤੇ ਬਾਬਾ ਜੀ ਦੇ ਕਮਰੇ 'ਚ ਰੋਮੀ ਨੇ ਪਾਈਆਂ ਨਵੀਆਂ ਲਾਈਟਾਂ। ਗੁਰਪੁਰਬ ਦੀ ਖੁਸ਼ੀ ਵਿੱਚ ਹਰ ਸਾਲ ਰੋਮੀ ਲਾਈਟ ਦੀ ਸੇਵਾ ਕਰਦਾ ਹੈ ਬਾਬਾ ਜੀ ਦੇ ਕਮਰੇ ਵਾਸਤੇ।
ਓਏ ਬੱਚੇ, ਇਧਰ ਆ।
ਇੰਦਰ।
ਇੰਦਰ, ਵਾਹਿਗੁਰੂ ਜੀ ਕਾ ਖਾਲਸਾ।
ਸਤਨਾਮ ਸ਼੍ਰੀ ਵਾਹਿਗੁਰੂ ਬੋਲੋ।
ਕੀ ਫਤਿਹ। ਚਲ ਫਤਿਹ ਬੁਲਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਫਤਿਹ। ਚਲੋ, happy birthday.
Thank you.
Heart ਬਣਾ ਰਿਹਾ, ਹਾਰਟ।
Thank you. ਇਹ ਕਿਹਦਾ ਹਾਰਟ ਹੈ? ਹਾਰਟ ਕਹਿ ਰਹੀ ਆ। ਦਿਲ ਕਿਹਦਾ? ਮੰਮੀ ਦਾ, ਪਾਪਾ ਦਾ ਹੈ?
ਤੁਸੀਂ ਆਪਣਾ ਨਾਮ ਦੱਸੋ, ਨਾਮ ਕੀ ਹੈ?
ਨਾਮ ਦੱਸ ਦਿਓ, ਕੀ ਹੈ ਤੁਹਾਡਾ?
ਨਾਮ ਕੀ ਹੈ?
ਨਾਮ ਦੱਸ ਦਿਓ।
ਚਲੋ ਸਤਨਾਮ ਵਾਹਿਗੁਰੂ ਸੁਣਾ ਦੋ।
ਬੇਬੀ ਗਰਲ।
ਇਹ ਤਾਂ ਕੁੜੀ ਹੈ, ਕੁੜੀ।
ਬੇਬੀ ਗਰਲ।
ਨਹੀਂ, ਕੁੜੀ ਹੈ।
क्या नाम है आपका?
ਚਲੋ ਪ੍ਰਸ਼ਾਦ ਲੈ ਲਓ ਉਧਰੋਂ।
ਵੀਰਿੰਦਰ।
ਬਰਥਡੇ ਹੈ ਨਾ।
ਇੰਦਰਵੀਰ ਸਿੰਘ।
ਚਲੋ ਪ੍ਰਸ਼ਾਦ ਲੈ ਲਓ, ਜਾਓ।
ਨਾਲ ਆ ਕੇ 3-4 ਮਹੀਨੇ ਦੀ ਚਲੋ ਕਿਰਪਾ ਹੋ ਗਈ। ਉਹ ਜਨਾਨੀ ਗਏ, ਉਹਦੇ ਤਿੰਨ ਕੁੜੀਆਂ ਪਹਿਲਾਂ ਸੀਗੀਆਂ ਵੀ ਫੇਰ ਮੇਰੇ ਕੁੜੀ ਹੋਣੀ ਹੈ। ਬੜੇ ਬਾਬਾ ਜੀ ਕਹਿਣ ਲੱਗੇ ਜੀ, ਕਹਿੰਦੇ ਵੀ ਤੂੰ ਭਾਈ ਭਰੋਸਾ ਰੱਖ, ਪਾਠ ਕਰੀ ਚਲੋ।
ਭਰੋਸਾ ਰੱਖ, ਹਾਂ। ਹਾਂ।
ਉਹਦਾ ਨਹੀਂ ਵਿਸ਼ਵਾਸ ਬਣਿਆ ਬੰਦੇ ਜਨਾਨੀ ਦਾ, ਉਹ ਆ ਕੇ ਆਪਰੇਸ਼ਨ ਕਰਾ ਦੇ। ਜਦੋਂ ਆਪਰੇਸ਼ਨ ਕਰਿਆ ਡਾਕਟਰ ਨੇ, ਮੁੰਡਾ ਸੀਗਾ।
ਅੱਛਾ।
ਬਾਅਦ ਚ ਫਿਰ ਕੀ ਬਣਦਾ ਜੀ?
ਹਾਂ, ਫੇਰ ਕੀ ਹੋਣਾ ਹੈ?
ਫਿਰ ਆਏ ਇੱਥੇ, ਚਲੋ ਦੁਬਾਰੇ 5-7 ਮਹੀਨੇ ਸਾਲ ਬਾਅਦ ਦੁਬਾਰੇ ਪ੍ਰੋਗਰਾਮ ਸੀਗਾ ਜਦੋਂ ਆਪਣੇ ਸਮਾਗਮ ਸੀਗਾ, ਦੁਬਾਰੇ ਸਾਡੇ ਨਾਲ ਫੇਰ ਆ ਗਈ।
ਸਮਾਗਮ ਸੀਗਾ। ਫੇਰ ਅਰਦਾਸ ਕਰਾਈ।
ਫੇਰ ਅਰਦਾਸ ਕਰਾਈ। ਬਸ ਉਹ ਜਿਹੜਾ ਪਾਏ ਸੀਗਾ ਫਲ, ਉਹ ਵਿੱਚੋਂ ਸਾਰਾ ਹੀ ਕਾਣਾ ਸੀਗਾ।
ਅੱਛਾ।
ਉਹ ਬਾਬਾ ਜੀ ਨੂੰ ਮੈਂ ਪੱਲਿਆਂ ਨਾਲ ਹੁਣ ਆਉਂਦੇ ਜਾਂਦੇ ਤਾਂ ਰਹੇ ਹੀ ਸੀਗੇ। ਮੈਂ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਵੀ ਇੱਦਾਂ ਇੱਦਾਂ ਹੋਇਆ। ਕਹਿੰਦਾ ਜਦੋਂ ਗੁਰੂ ਨਾਨਕ ਸਾਹਿਬ ਦੇ ਕਿਸੇ ਦਾ ਭਰੋਸਾ ਹੀ ਨਹੀਂ ਨਾ ਉੱਤੇ, ਕਹਿੰਦੇ ਮੁੜ ਕੇ ਕੁਛ ਮਿਲਦਾ ਹੀ ਨਹੀਂ ਹੈ। ਮੁੜ ਕੇ ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ ਮੁੜ ਕੇ।
ਠੀਕ ਹੈ। ਅੱਛਾ।
ਹਾਂ।
ਹਾਂ, ਵਿਸ਼ਵਾਸ ਬੜੀ ਵੱਡੀ ਚੀਜ਼ ਹੈ।
ਕਹਿੰਦਾ ਜਾਂ ਗੁਰੂ ਨਾਨਕ ਸਾਹਿਬ ਦੇ ਭਰੋਸਾ ਹੀ ਨਾ, ਕਹਿੰਦੇ ਕਿਸੇ ਦੇ ਵੀ।
ਕਿਤੇ ਵੀ ਦੇਖੋ ਨਿਸ਼ਚਾ ਤੁਸੀਂ ਕਿਧਰੇ ਵੀ ਧਾਰ ਲਓ, ਚਾਹੇ ਬਾਬਾ ਸ਼੍ਰੀ ਚੰਦਰ ਜੀ ਹੈ, ਚਾਹੇ ਬਾਬਾ ਦੀਪ ਸਿੰਘ ਜੀ ਹੈ, ਚਾਹੇ ਗੁਰੂ ਰਾਮਦਾਸ ਹੈ, ਗੁਰੂ ਨਾਨਕ ਸਾਹਿਬ ਹੈ, ਤੇ ਹੈ ਨਾ, ਜੋਤ ਇੱਕੋ ਹੀ ਹੈ।
ਜੋਤ ਤਾਂ ਇੱਕ ਹੀ ਹੈ ਨਾ ਜੀ।
ਲਓ ਜੀ, ਆਇਆ ਪਟਿਆਲੇ ਬੱਸ ਅੱਡੇ ਤੇ। ਸਮਾਨ ਦਿੱਲੀ ਤੋਂ ਮੰਗਾਇਆ ਸੀ, ਚਾਦਰਾਂ, ਪਰਦੇ ਤੇ ਲਾਈਟਾਂ ਵਗੈਰਾ ਸੁਰਜੀਤ ਨੇ ਲੈ ਕੇ ਭੇਜੀਆਂ ਨੇ। ਸੁਰਜੀਤ ਨੂੰ ਕਿਹਾ ਸੀ ਲੈ ਦੇ, ਤੇ ਉਹਨੇ ਬੱਸ ਤੇ ਚੜ੍ਹਾਤੀਆਂ ਨੇ ਤੇ ਲੈਣ ਵਾਸਤੇ ਹੁਣ ਦਿੱਲੀ ਤੋਂ ਆ ਗਈ ਹੈ ਬੱਸ। ਫਿਰ ਮੈਂ ਹੁਣ ਲੈਣ ਆਇਆ ਸਮਾਨ ਸੰਪਟ ਪਾਠ ਵਾਸਤੇ। ਲਓ ਜੀ, ਪਟਿਆਲੇ ਦਾ ਬੱਸ ਅੱਡਾ, ਨਾਲ ਆਈ ਹੈ ਰੂਪਾ। ਬੱਸ ਵਾਲੇ ਦੀ ਵੇਟ ਕਰ ਰਿਹਾ, ਕਹਿੰਦਾ ਪਹੁੰਚ ਗਿਆ ਮੈਂ। ਰੌਣਕਾਂ ਪਟਿਆਲੇ ਬੱਸ ਸਟੈਂਡ ਦੀਆਂ। ਆ ਗਈ ਜੀ, ਆ ਗਈ। ਹੈਲੋ, ਓ ਪਿੱਛੇ। ਥੱਲੇ ਵੀ ਹੈ। ਵੈਸੇ ਹੀ ਬੰਦ ਕਰ ਦੋ ਜੀ।
ਅੱਛਾ ਜੀ।